ਐਸਐਮਓ ਕਿੱਥੇ? ਉਹਨੂੰ ਥੱਲੇ ਸੱਦੋ। ਕਿਹੜੇ ਕਿੱਥੇ? ਉਹਨੂੰ ਇੱਥੇ ਬਾਹਰ ਸੱਦੋ। ਕਿਸੇ ਡਾਕਟਰ ਨੂੰ, ਕਿਸੇ ਨਰਸ ਨੂੰ ਛੁੱਟੀ ਨਹੀਂ ਦੇਣੀ।
ਠੀਕ ਸਰ। ਕਿਸੇ
ਕਿਸੇ ਨੂੰ ਵੀ ਇੱਕ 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 ਘੰਟੇ ਦੀ ਛੁੱਟੀ ਨਹੀਂ ਦੇਣੀ। ਸ਼ਹਿਰ 'ਚ ਪਾਣੀ ਆ ਗਿਆ।
ਠੀਕ ਹੈ।
ਸਾਡੀ ਜ਼ਿਆਦਾ ਜ਼ਿੰਮੇਵਾਰੀ ਜ਼ਿੰਮੇਵਾਰੀ ਬਣ ਗਈ ਆ, ਉਹ ਤੁਸੀਂ ਕਰੋ। ਇੱਕ ਇਹ ਨਸ਼ੇ ਵਾਲੇ ਜਿਹੜੇ, ਇਹਨਾਂ ਨੂੰ ਉੱਥੋਂ ਹਟਾਓ, ਇਹਨਾਂ ਨੂੰ ਦਵਾਈ ਦੋ ਦੋ ਦਿਨ ਦੀ ਦੇ ਦਿਓ ਤੇ ਦੋ ਦਿਨ ਲਈ ਆਪਣਾ ਬੰਦ ਕਰ ਦਿਓ, ਕਿਉਂਕਿ ਬਾਹਰੋਂ ਲੋਕ ਆਉਣਗੇ ਤੇ ਲੋਕਾਂ ਨੂੰ ਤੰਗ ਕਰਨਗੇ।
ਠੀਕ ਹੈ। ਠੀਕ ਹੈ।
ਹਾਂ, ਇਹਨਾਂ ਨੂੰ ਦੋ ਤਿੰਨ ਦਿਨ ਦੀ ਦਵਾ ਕੇ ਉਹ ਬੰਦ ਕਰ ਦਿਓ ਤੁਸੀਂ।
ਠੀਕ ਹੈ।
ਠੀਕ ਹੈ, ਆਪਣਾ ਟੱਲੀ ਰੱਖਿਓ ਸਾਰਾ ਕੁਝ, ਦਵਾਈਆਂ, ਗਲੂਕੋਜ਼, ਬਲੱਡ, ਹਰ ਚੀਜ਼ ਹਾਂ ਤਿਆਰ ਰੱਖਿਓ, ਕਿਉਂਕਿ ਪਾਣੀ ਅੱਜ ਸ਼ਹਿਰ 'ਚ ਆ ਗਿਆ।
ਠੀਕ ਹੈ।
ਠੀਕ ਹੈ। ਪ੍ਰਧਾਨ ਪ੍ਰਧਾਨ ਨੂੰ ਕਿਹਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ।
ਉਹ ਮੰਨ ਲਓ ਆਏ ਹੋਣੇ ਫਿਰ ਹੋ ਗਏ।
ਅੱਛਾ ਅੱਛਾ ਅੱਛਾ, ਵਧੀਆ।
ਪਾਣੀ ਲੈ ਕੇ ਚੱਲੇ।
ਕਿੱਥੇ ਐਸਐਮਓ? ਕਿੱਥੇ ਐਸਐਮਓ? ਕਿੱਥੇ ਐਸਐਮਓ? ਕਿੱਥੇ? ਉਹਨੂੰ ਥੱਲੇ ਸੱਦੋ। ਕਿਹੜੇ ਕਿੱਥੇ? ਉਹਨੂੰ ਇੱਥੇ ਬਾਹਰ ਸੱਦੋ। ਯਾ ਉਹ ਕੀ ਹਾਲ? ਅੰਦਰ ਐਸਐਮਓ ਨਹੀਂ ਆ? ਆ ਜਾਓ, ਆ ਜਾਓ। ਕੀ ਹਾਲ ਹੈ?
ਬਹੁਤ ਮਿਹਨਤ ਚੱਲ ਰਹੀ ਹੈ ਤੁਹਾਡੀ।
ਕੋਈ ਗੱਲ ਨਹੀਂ, ਜਾ ਕੇ
ਦਵਾਈ ਲੈਣ ਵਾਲੇ।
ਉਹਨਾਂ ਮੈਂ ਜਨਰਲ ਸਾਹਿਬ ਨੂੰ ਫੋਨ ਕੀਤਾ ਨਾ, ਮੈਂ ਉਹ ਮੈਨੂੰ ਡਿਆ ਹੀ ਕਹਿਣ ਆਂਦਾ, ਜਿੰਟੂ ਮੈਂ ਤੇ ਰਮਦਾਸ ਆ ਤੇ ਹਾਂਜੀ।
ਉਹ ਲੈ ਦਿੰਦੇ, ਲੈ ਦਿੰਦੇ, ਜਾਓ ਤੁਸੀਂ। ਤੁਸੀਂ ਜਾਓ, ਲੈ ਦਿੰਦੇ ਆ।
ਮੈਂ ਗੋਲੀ ਕਰ ਦੋ ਨਾ, ਪਤਾ ਕਰੋ, ਇੱਕ ਦੋ ਦਿਨ ਦੀ ਕਰ ਦੋ ਨਾ, ਇੱਕ ਦੋ ਦਿਨ ਦੀ ਵੱਧ ਕਰਾ ਦੋ।
ਉਹ ਕਰਾ ਦਿੰਦਾ ਚਾਚਾ। ਤੁਸੀਂ ਬੈੱਡ ਬੁੱਡ ਤਿਆਰ ਕੀਤੇ ਆਪਣੇ?
ਸਭ ਤਿਆਰ ਹੈ।
ਆਪਣੇ ਕੋਲ ਦਵਾਈ?
ਦਵਾਈ ਵੀ ਹੈ ਸਾਰੀ ਦਵਾਈ।
ਸਾਰੀਆਂ ਦਵਾਈਆਂ ਹੈਗੀਆਂ?
ਨਹੀਂ ਸਰ।
ਕਿੰਨੇ ਕਿੰਨੇ ਬੈੱਡ ਤਿਆਰ ਕੀਤੇ ਆ?
ਸਰ, ਸਾਡੇ ਕੋਲ ਐਟਲੀਸਟ ਪੰਜਾਹ ਬੈੱਡਸ ਹੈਗੇ ਆ।
ਪੰਜਾਹ?
ਐਮਰਜੈਂਸੀ ਚ ਦਸ ਹੈ, ਉੱਪਰ ਵੀਹ ਬੈੱਡਸ ਹੈ।
ਅੱਛਾ, ਰੈਡੀ ਰੱਖਿਓ।
ਰੈਡੀ।
ਕਿਸੇ ਡਾਕਟਰ ਨੂੰ, ਕਿਸੇ ਨਰਸ ਨੂੰ ਛੁੱਟੀ ਨਹੀਂ ਦੇਣੀ।
ਠੀਕ ਸਰ। ਕਿਸੇ
ਕਿਸੇ ਨੂੰ ਵੀ ਇੱਕ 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 ਘੰਟੇ ਦੀ ਛੁੱਟੀ ਨਹੀਂ ਦੇਣੀ। ਸ਼ਹਿਰ 'ਚ ਪਾਣੀ ਆ ਗਿਆ।
ਠੀਕ ਹੈ।
ਸਾਡੀ ਜ਼ਿਆਦਾ ਜ਼ਿੰਮੇਵਾਰੀ ਜ਼ਿੰਮੇਵਾਰੀ ਬਣ ਗਈ ਆ, ਉਹ ਤੁਸੀਂ ਕਰੋ। ਇੱਕ ਇਹ ਨਸ਼ੇ ਵਾਲੇ ਜਿਹੜੇ, ਇਹਨਾਂ ਨੂੰ ਉੱਥੋਂ ਹਟਾਓ, ਇਹਨਾਂ ਨੂੰ ਦਵਾਈ ਦੋ ਦੋ ਦਿਨ ਦੀ ਦੇ ਦਿਓ ਤੇ ਦੋ ਦਿਨ ਲਈ ਆਪਣਾ ਬੰਦ ਕਰ ਦਿਓ, ਕਿਉਂਕਿ ਬਾਹਰੋਂ ਲੋਕ ਆਉਣਗੇ ਤੇ ਲੋਕਾਂ ਨੂੰ ਤੰਗ ਕਰਨਗੇ।
ਠੀਕ ਹੈ। ਠੀਕ ਹੈ।
ਹਾਂ, ਇਹਨਾਂ ਨੂੰ ਦੋ ਤਿੰਨ ਦਿਨ ਦੀ ਦਵਾ ਕੇ ਉਹ ਬੰਦ ਕਰ ਦਿਓ ਤੁਸੀਂ।
ਠੀਕ ਹੈ।
ਠੀਕ ਹੈ, ਆਪਣਾ ਟੱਲੀ ਰੱਖਿਓ ਸਾਰਾ ਕੁਝ, ਦਵਾਈਆਂ, ਗਲੂਕੋਜ਼, ਬਲੱਡ, ਹਰ ਚੀਜ਼ ਹਾਂ ਤਿਆਰ ਰੱਖਿਓ, ਕਿਉਂਕਿ ਪਾਣੀ ਅੱਜ ਸ਼ਹਿਰ 'ਚ ਆ ਗਿਆ।
ਠੀਕ ਹੈ।
ਠੀਕ ਹੈ, ਹਾਂ ਹਾਂ ਠੀਕ ਹੈ।